ਧਿਆਨ ਲਗਾਏ ਠਗਿਓ ਸਭ ਲੋਗਨ, ਸੀਸ ਜਟਾ ਨਖ ਹਾਥ ਬਢਾਏ।
ਧਿਆਨ ਲਾਉਂਦਾ ਔਰ ਧਿਆਨ ਕੁੰਭ ਦੇ ਮੇਲੇ ਤੇ ਬੜੇ ਲੱਗੇ ਹੋਣੇ ਨੇ।
ਆ ਸ਼ੁਰੂ ਹੋ ਗਿਆ ਜੀ।
ਧਿਆਨ ਜਾ ਲਾਉਂਦੇ ਨੇ, ਉਹ ਤੇ ਐਡੇ ਐਡੇ ਢੇਰ ਲੱਗ ਜਾਂਦੇ ਮਾਇਆ ਦੇ। ਉਹ ਧਿਆਨ ਲਾਈ ਬੈਠੇ ਰਹਿੰਦੇ ਨੇ, ਲੋਕ ਆਈ ਜਾਂਦੇ ਨੇ, ਨੋਟ ਚੜਾਈ ਜਾਂਦੇ ਨੇ, ਕੋਈ ਪੈਸਾ ਕੋਈ।
ਧਿਆਨ ਲਗਾ
ਹੁਣ ਤਾਂ ਖੈਰ ਨੋਟ ਤੇ ਘੱਟ ਕੋਈ ਚੜਾਉਂਦਾ ਹੀ ਨਹੀਂ, ਹੁਣ ਸਿੱਕੇ ਤਾਂ ਉਹੀ ਨਹੀਂ ਮਿਲਦੇ।
ਧਿਆਨ ਲਗਾਏ ਠਗਿਓ ਸਭ ਲੋਗਨ,
ਧਿਆਨ ਲਗਾਏ ਕਾਹਦੇ ਵਾਸਤੇ ਲਗਾਇਆ? ਠੱਗਿਓ ਸਭ ਲੋਕ ਨੂੰ, ਲੋਕਾਂ ਨੂੰ ਠੱਗੀ ਠੱਗੀ ਮਾਰਨ ਵਾਸਤੇ।
ਸੀਸ ਸੀਸ
ਬਗਲਾ ਬਗਲਾ ਕਾਹਦੇ ਧਿਆਨ ਲਾਉਂਦਾ? ਠੱਡੀਆਂ ਨੂੰ ਠੱਗਣਾ, ਇਹ ਨੇੜੇ ਆ ਗਈ ਹੈ ਨਹੀਂ। ਠੱਗਿਓ ਸਭ ਲੋਕਨ,
ਸੀਸ ਜਟਾ ਨਖ ਹਾਥ ਬਢਾਏ।
ਸਿਰ ਤੇ ਕੀ ਵਧਾਈਆਂ ਨੇ ਜਟਾਂ, ਜਿੱਦਾਂ ਬੜਾ ਜੂੜਾ, ਜਿੱਡੀਆਂ ਵੱਡੀਆਂ ਜਟਾਂ ਹੁੰਦੀ ਵੱਡੀ ਮਾਨਤਾ। ਨਖ ਹੱਥ ਬੜਾਏ, ਹੱਥ ਦੇ ਨਹੁੰ ਵਧਾ ਲਏ ਜ਼ਿਆਦਾ, ਨਹੁੰ ਐ ਮੁੜ ਜਾਂਦੇ ਨੇ। ਉਹ ਬਾਹਾਂ ਖੜੀਆਂ, ਇੱਕ ਦਿਖਾਇਆ ਵੀ ਉੱਤੇ ਨੂੰ ਬਾਹਾਂ ਖੜੀਆਂ ਹੀ ਨੇ, ਪਤਾ ਨਹੀਂ ਕੈ ਸਾਲ ਦੀਆਂ। ਅਨਨੈਚੁਰਲ ਚੀਜ਼ਾਂ ਨੇ, ਅਨਨੈਚੁਰਲ ਚੀਜ਼ ਹੈ। ਬਾਹਾਂ ਥੱਲੇ ਨੂੰ ਦਿੱਤੀਆਂ ਨੇ ਪਰਮੇਸ਼ਰ ਨੇ, ਤੁਸੀਂ ਉੱਤੇ ਨੂੰ ਕਰਦੇ ਹੋ। ਤਾਂ ਜਾਂ ਤਾਂ ਪਰਮੇਸ਼ਰ ਬੇਵਕੂਫ ਸੀ ਜਾਂ ਤੁਸੀਂ ਬੇਵਕੂਫ, ਦੋਵਾਂ ਚੋਂ ਇੱਕ ਤਾਂ ਗਲਤੀ ਜ਼ਰੂਰ ਜਾਂ ਤਾਂ ਉਹਨੇ ਗਲਤੀ ਕੀਤੀ ਹੈ ਥੱਲੇ ਨੂੰ ਬਾਹਾਂ ਲਾ ਕੇ ਤੁਹਾਡੀਆਂ, ਉੱਤੇ ਨੂੰ ਬਾਹਾਂ ਨੇ ਮੂੰਹ 'ਚ ਕੋਈ ਚੀਜ਼ ਪਾਉਣੀ ਹੈ, ਖਾਣਾ, ਕੋਈ ਕੰਮ ਕਰਨਾ, ਜਾਂ ਫਿਰ ਕੰਮ ਕਰਨ ਤੋਂ ਵੀ ਉੱਤੇ ਨੂੰ ਬਾਹਾਂ ਰੱਖੋ, ਕੰਮ ਨਾ ਕਰਨਾ ਪਵੇ। ਨਹਾਉਣਾ ਧੋਣਾ ਸੌ, ਇਹ ਕਾਹਦੇ ਵਾਸਤੇ ਦਿੱਤੀ ਹੈ ਬਾਹਾਂ? ਗਲਤੀ ਕੀਤੀ ਹੈ ਤੁਹਾਨੂੰ ਬਾਹਾਂ ਦੇ ਕੇ। ਬਹੁਤ ਸਾਰੀਆਂ ਜੂਨਾਂ ਹੈਗੀਆਂ ਨੇ ਬਿਨਾਂ ਬਾਹਾਂ ਤੇ ਬਥੇਰੀਆਂ ਮਿਲ ਜਾਣਗੀਆਂ, ਰੱਜ ਲਿਓ ਹੁਣ ਤੁਸੀਂ। ਬਿਨਾਂ ਹੀ ਬਾਹਾਂ ਤੇ ਜੂਨਾਂ ਮਿਲ ਜਾਂਦੀਆਂ ਨੇ ਬਥੇਰੀਆਂ, ਤਿਆਰੀ ਹੈ। ਨਾਲੇ ਜ਼ੋਰ ਲਾ ਲਿਓ, ਬਚ ਕੇ ਦਿਖਾ ਦੇਣ ਇਹ। ਉਹ ਮੂਰਖਾਂ ਨੂੰ ਇਹੋ ਜਿਹੀਆਂ ਜੂਨਾਂ ਮਿਲਦੀਆਂ ਹੁੰਦੀਆਂ ਨੇ,
ਬਗੈਰ ਬਾਹਾਂ ਦੀਆਂ ਜੂਨਾਂ ਮਿਲ ਜਾਣਗੀਆਂ।
ਬਗੈਰ ਬਾਹਾਂ ਦੇ ਬਥੇਰੀਆਂ ਜੂਨਾਂ ਨੇ। ਗੰਢ ਗੰਡੋਏ ਦੇ ਕਿਤੇ ਜੋਗ ਤੇ ਬਾਹਾਂ ਹੁੰਦੀਆਂ ਨੇ, ਬਾਹਾਂ ਹੁੰਦੀਆਂ ਨੇ ਉਹਦੇ ਬਥੇਰੇ ਨੇ, ਬਾਂਦਰ ਦੇ ਹੀ ਹੁੰਦੀਆਂ ਨੇ ਬਾਹਾਂ, ਯਾਰ ਰਿੱਛ ਦੇ ਦੋ ਚਾਰ ਥੋੜ੍ਹੇ ਜਿਹੇ ਜਾਨਵਰ ਨੇ, ਘੋੜੇ ਦੇ ਕਿਤੇ ਬਾਹਾਂ ਹੁੰਦੀਆਂ ਨੇ, ਪੈਰੇ ਹੁੰਦੇ ਨੇ ਚਾਰ, ਬਲਦ ਦੇ ਬਾਹਾਂ ਹੁੰਦੀਆਂ ਨੇ। ਉਹ ਜਿਨ੍ਹਾਂ ਦੇ ਖਾਂਦੇ ਨੇ ਉਹਨਾਂ ਦੇ ਬਲਦ ਬਣ ਗਿਆ, ਘੋੜਾ ਬਣ ਕੇ ਦੇਣਾ, ਗਧਾ ਬਣ ਕੇ ਦੇਣਗੇ, ਦੇਣਾ ਤਾਂ ਹੈ ਉਹ। ਹੂੰ
ਲਾਇ ਬਿਭੂਤ ਫਿਰਯੋ ਮੁਖ ਊਪਰ, ਦੇਵ ਅਦੇਵ ਸਭੈ ਡਹਕਾਏ।
ਇੱਕ ਗੱਲ ਜ਼ਰੂਰ ਆ, ਦੋ ਜੂਨਾਂ ਸਪੈਸ਼ਲ ਪੈਂਦੀਆਂ ਨੇ ਜਿਹੜੇ ਭਭੂਤ ਲਾਉਂਦੇ ਨੇ, ਖੋਤੇ ਦੀ ਜਾਂ ਘੋੜੇ ਦੀ। ਗਧਾ ਜਾ ਕੇ ਸੁਆਹ ਚ ਲੜਦਾ, ਗਰਦਬ ਪ੍ਰੀਤ ਭਸਮ ਸੰਗ ਹੋਏ।
ਹੋਏ। ਚੰਦਰ
ਗਧੇ ਦੀ ਪ੍ਰੀਤ ਭਸਮ ਨਾਲ ਡੈਫੀਨੇਟ ਗਧੇ ਦੀ ਜੂਨ ਮਿਲਦੀ ਹੈ। ਇਹ ਦਰਗਾਹ ਦੀ ਗੱਲ ਹੈ, ਕੋਈ ਸਾਡੀ ਕਹੀ ਹੋਈ ਗੱਲ ਨਹੀਂ ਹੈ, ਬਾਣੀ ਧੁਰ ਕੀ ਹੈ।
ਗਰਦਬ ਪ੍ਰੀਤ ਭਸਮ ਸੰਗ ਹੋਏ।
ਗਧੇ ਦੀ ਪ੍ਰੀਤ ਭਸਮ ਨਾਲ ਹੁੰਦੀ ਹੈ। ਜਿਹੜੇ ਸੁਆਹ ਮਲਦੇ ਨੇ ਗਧੇ ਦੀ ਜੂਨ ਤਾਂ ਉਹਨਾਂ ਨੇ ਪੈਣਾ ਹੀ ਪੈਣਾ, ਚਾਹੇ ਜ਼ੋਰ ਲਾ ਲੈਣ, ਉਹ ਛੁੱਟ ਕੇ ਦਿਖਾ ਦੇਣ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਗਧੇ ਦੀ ਜੂਨ ਪਊਗੀ ਪਊਗੀ। ਪਹਿਲੀ ਜੂਨ ਗਧੇ ਦੀ ਸਪੈਸ਼ਲ, ਉਹਨਾਂ ਦਾ ਸੁਆਹ ਨਾਲ ਪ੍ਰੇਮ ਹੈ। ਗਧਾ ਸੁਆਹ ਤੇ ਲੜਦਾ, ਸੁਆਹ ਹੋਵੇ ਗਧਾ ਜਦ ਹੀ ਲਟੂ ਤੇ ਪ੍ਰੇਮ ਹੈ ਸੁਆਹ ਨਾਲ। ਪਿਛਲੇ ਦਾ ਪ੍ਰੇਮ ਹੈ, ਪਿਛਲੇ ਜਨਮ ਦਾ ਚੱਲਿਆ ਆਇਆ। ਇਹ ਉਹਦਾ ਪਿਛਲੇ ਜਨਮ ਦਾ ਚੱਲਿਆ ਆਇਆ, ਉਹਦੇ ਵਿੱਚ ਪ੍ਰੇਮ। ਪਸੀਨਾ ਆਉਂਦਾ ਘੋੜਾ ਧੁੱਦੜ ਚ ਸੁਆਹ ਇਹੋ ਜਿਹੀ ਚੀਜ਼ ਤੇ ਲੜਦਾ ਪਸੀਨਾ। ਨਹਾ ਕੇ ਨਹੀਂ ਰਾਜੀ ਹਨ ਦੋ ਚੀਜ਼ਾਂ। ਕਦੇ ਪਾਣੀ ਨਹੀਂ ਵੜਦਾ, ਖੋਤਾ ਨਹੀਂ ਪਾਣੀ 'ਚ ਵੜਦਾ, ਘੋੜਾ ਨਹੀਂ ਪਾਣੀ 'ਚ ਵੜਦਾ, ਬਸ ਲਿਟ ਲੈਂਦਾ। ਇਹ ਵੀ ਨਹਾਉਂਦੇ ਨਹੀਂ, ਸੁਆਹ ਮਲ ਲੈਂਦੇ। ਸੁਭਾਅ ਇੱਕ ਹੈ ਦੋਵਾਂ ਦਾ। ਹਾਂਜੀ।
ਲਾਇ ਬਿਭੂਤ ਫਿਰਯੋ ਮੁਖ ਊਪਰਿ, ਦੇਵ ਅਦੇਵ ਸਬੈ ਡਹਕਾਏ।
ਲਾਇ ਵਿਭੂਤ ਫਿਰਿਓ ਮੁਖ ਉੱਪਰ, ਸੁਆਹ ਮਲ ਲਈ ਮੂੰਹ ਦੇ ਉੱਤੇ ਫਿਰਦੇ ਨੇ, ਮੂੰਹ ਤੇ ਸੁਆਹ ਮਲ ਕੇ ਫਿਰਦੇ ਨੇ। ਦੇਵ ਅਦੇਵ
ਦੋ ਡਹਕਾਏ, ਸਭੇ ਡਹਕਾਏ।
ਦੋ ਸਭੈ ਡਹਕਾਏ। ਸਾਰੇ ਦੇਵਤੇ ਔਰ ਜਿਹੜੇ ਨਹੀਂ ਵੀ ਦੇਵਤੇ ਹਨ ਉਹਨਾਂ ਨੂੰ ਭਰਮ ਚ ਪਾ ਦਿੱਤਾ। ਵਾਹ ਬਈ ਵਾਹ, ਬੜੇ ਤਾਂ ਉਹ ਸਾਧੂ ਲੋਕ ਨੇ, ਤਿਆਗੀ ਲੋਕ ਨੇ। ਸਿਰ ਸੁਆਹ ਮਲਣ ਵਾਲੇ ਉਹਨਾਂ ਨੂੰ ਭਗਤ ਬਣ ਗਏ, ਤਪਸਵੀ ਬਣ ਗਏ ਸੁਆਹ ਲਾਉਣ ਵਾਲੇ। ਹਾਂਜੀ।
ਲੋਭ ਕੇ ਲਾਗੈ ਫਿਰਿਓ ਘਰ ਹੀ ਘਰ, ਜੋਗ ਕੇ ਨਿਆਸ ਸਭੈ ਬਿਸਰਾਏ।
ਉਹ ਜੋਗ ਦੇ ਨਿਆਸ ਸੀ, ਜਿਹੜੇ ਜੋਗ ਦੇ ਯਤਨ ਸੀ, ਜੋਗ ਦੇ ਸਾਧਨ ਤੇ ਬਹੁਤ ਸਾਰੇ ਜੋਗ ਦੇ ਸਾਧਨ ਨੇ, ਉਹਦਾ ਭੁੱਲ ਗਏ। ਜੋਗ ਦੇ ਸਾਧਨ ਸਾਰੇ ਛੱਡਤੇ। ਆਜ ਲੋਭ ਦੇ ਖਾਤਰ ਘਰ ਘਰ ਮੰਗਦੇ ਫਿਰਦੇ, ਸੁਆਹ ਮਲ ਲਈ ਮੂੰਹ ਤੇ ਸਰੀਰ ਤੇ ਘਰ ਘਰ ਮੰਗਦੇ ਫਿਰਦੇ ਨੇ।
ਲੋਭ ਕੇ ਲਾਗੇ ਫਿਰਿਓ ਘਰ ਹੀ ਘਰ, ਲੋਭ ਕੇ ਲਾਗੇ ਫਿਰਿਓ ਘਰ ਹੀ ਘਰ।
ਜੇ ਤੁਸੀਂ ਯੋਗ ਕਰਨਾ ਸੀ ਘਰ ਘਰ ਜਾਣ ਦੀ ਕੀ ਲੋੜ? ਤੁਸੀਂ ਤਾਂ ਘਰ ਘਰ ਜੁੜ ਰਹੇ ਹੋ ਜਾ ਕੇ, ਘਰ ਘਰ ਨਾਲ ਵਾਕਫੀਅਤ ਪਾ ਰਹੇ ਹੋ, ਜੁੜ ਰਹੇ ਹੋ। ਵੀ ਐ ਕਰੋ ਤਾਂ ਆਟਾ ਵੱਧ ਮਿਲਦਾ, ਐ ਕਰੋ ਜਵਾਬ ਮਿਲਦਾ, ਇੱਥੇ ਖੜਦੇ ਹੀ ਨਹੀਂ। ਜਿਹੜੇ ਘਰ ਜਵਾਬ ਮਿਲਦਾ ਉੱਥੇ ਫਿਰ ਜਾਂਦੇ ਹੀ ਨਹੀਂ ਉਹ। ਦੋ ਚਾਰ ਵਾਰ ਜਵਾਬ ਮਿਲ ਗਿਆ ਫਿਰ ਉਹ ਜਾਂਦੇ ਹੀ ਨਹੀਂ। ਤੇ ਤੁਸੀਂ ਤਾਂ ਜੁੜ ਗਏ ਸਭ ਲੋਕਾਂ ਨਾਲ ਜਾ ਕੇ। ਲੋਭ ਕੇ ਲਾਗੇ ਫਿਰਿਓ ਘਰ ਹੀ ਘਰ, ਲੋਭ ਕਾਰਨ ਘਰ ਘਰ ਫਿਰਦੇ ਨੇ ਮੰਗਦੇ। ਜੋਗ ਵਾਲੀ ਗੱਲ ਭੁੱਲ ਗਏ। ਜੋਗ ਤਾਂ ਬਿਲਕੁਲ ਛੱਡੇ ਦਿੱਤਾ। ਜੋਗ ਬਹੁਤ ਤਰੀਕੇ ਦਾ ਹੈ, ਮਨ ਨੂੰ ਸਮਝਾਉਣ ਦੇ ਬਹੁਤ ਸਾਰੇ ਤਰੀਕੇ ਨੇ, ਮਾਇਆ ਤੋਂ ਮੋੜਨ ਵਾਸਤੇ ਬਹੁਤ ਸਾਰੇ ਤਰੀਕੇ ਨੇ। ਕੋਈ ਜ਼ਰੂਰੀ ਹੈ, ਬਹੁਤ ਸਾਰੇ ਆਦਮੀ ਨੇ ਸਧਾਰਨ, ਉਹਨਾਂ 'ਚ ਲੋਭ ਨਹੀਂ ਹੁੰਦਾ, ਉਹਨਾਂ 'ਚ ਸੰਤੋਖ ਹੁੰਦਾ, ਕੋਈ ਧਰਮ ਨਹੀਂ ਧਾਰਨ ਕਰਦੇ। ਉਹ ਤਾਂ ਬਹੁਤ ਸਾਰੇ ਮਨ ਨੂੰ ਸਮਝਾਉਣ ਦਾ ਕੀ ਹੈ, ਸੁਣ ਕੇ ਹੀ ਸਮਝਾ ਲਓ, ਉਹ ਛੱਡ ਦਿੱਤੇ।
ਲਾਜ ਗਈ ਕਛੁ ਕਾਜ ਸਰਯੋ ਨਹਿ, ਪ੍ਰੇਮ ਬਿਨਾ ਪ੍ਰਭ ਪਾਣ ਨ ਆਏ।
ਲਾਜ ਗਈ, ਇੱਜ਼ਤ ਗਈ। ਹੁਣ ਇੱਥੇ ਤਾਂ ਭਾਵੇਂ ਹੋਵੇ ਦਰਗਾਹ 'ਚ ਗਈ, ਉੱਥੇ ਗੱਲ ਇੱਥੇ ਦੀ ਨਹੀਂ ਹੈ, ਗੱਲ ਗਾਹਾਂ ਦੀ ਹੈ। ਗਾਹਾਂ ਤੁਸੀਂ ਜਦੋਂ ਧਰਮ ਧਾਰਨ ਕੀਤਾ ਸੀ ਉਦੋਂ ਥੋੜ੍ਹੀ ਜਿਹੀ ਖੁਸ਼ੀ ਹੋਈ ਸੀ। ਜਿਹੜਾ ਧੜਾ ਜੋਗੀਆਂ ਦਾ ਧੜਾ ਹੈ ਉੱਥੇ, ਉਹਨਾਂ ਨੂੰ ਖੁਸ਼ੀ ਹੋਈ ਸੀ ਬਈ ਸਾਡੇ ਧੜੇ 'ਚ ਬਈ ਕੋਈ ਆਦਮੀ ਆਇਆ ਨਵਾਂ। ਜਿਵੇਂ ਕੋਈ ਨਵਾਂ ਬੱਚਾ ਜਨਮ ਲੈਂਦਾ, ਖੁਸ਼ੀ ਹੁੰਦੀ ਹੈ, ਬੜਾ ਹੁੰਦਾ। ਜੇ ਉਹ ਬੁਰੇ ਕੰਮ ਕਰਦਾ, ਕਹਿੰਦੇ ਵੀ ਇਹ ਤਾਂ ਜੰਮਦਾ ਹੀ ਨਾ, ਕੀ ਲੋੜ ਦੀ ਤੇਰੇ ਜੰਮਣ ਦੀ। ਘਰ ਦੇ ਵੀ ਕਹਿੰਦੇ ਨੇ, ਮਾਂ ਬਾਪ ਵੀ ਕਹਿੰਦੇ ਨੇ। ਤੇ ਜੇ ਹੋਵੇ ਚੰਗਾ, ਕੁੱਲ ਦੇ ਵਿੱਚ ਨੌ ਪੈਦਾ ਕਰਨ ਵਾਲਾ, ਕੁੱਲ ਦਾ ਉੱਜਲ ਕਰਨ ਵਾਲਾ, ਉਹਨੂੰ ਕਹਿੰਦੇ ਨੇ ਵੀ ਇਹੋ ਜਿਹਾ ਤਾਂ ਵੀ ਰੋਜ਼ ਜੰਮਣ, ਇਹੋ ਜਿਹੇ ਚਾਹੀਦੇ ਨੇ। ਉਹ ਉਹਦੀ ਇੱਜ਼ਤ ਹੁੰਦੀ ਹੈ, ਦੂਜੇ ਦੀ ਇੱਜ਼ਤ ਨਹੀਂ ਹੁੰਦੀ। ਤੇ ਉੱਥੇ ਜਾ ਕੇ ਉਹਨਾਂ ਨੇ ਕਿਹਾ ਇਹੋ ਜਿਹਾ ਕੀ ਲੋੜ ਪਈ ਸੀ ਤੇਰੀ, ਤੂੰ ਕਾਹਨੂੰ ਧਰਮ ਧਾਰਨ ਕਰ ਲਿਆ, ਤੂੰ ਤਾਂ ਸਾਨੂੰ ਬਦਨਾਮ ਕਰਦਾ, ਘਰ ਘਰ ਮੰਗਦਾ। ਲਾਜ ਗਈ ਦਾ ਮਤਲਬ ਇਹ ਹੈ,
ਕਛੁ ਕਾਜ ਸਰਯੋ ਨਹਿ,
ਕਾਜ ਤੇਰਾ ਵੀ ਕੋਈ ਨਹੀਂ ਸਰਿਆ, ਢਿੱਡੇ ਭਰੇ ਮੰਗ ਕੇ। ਤਾਂ ਜੇ ਮੰਗ ਕੇ ਕੁਝ ਡੇਰਾ ਵੀ ਬਣਾ ਲਿਆ, ਇੱਥੇ ਹੀ ਛੱਡ ਜਾਣਾ। ਉਹ ਲਾਜ ਜਿਹੜੀ ਚਲੀ ਗਈ ਉਹ ਹੱਥ ਨਹੀਂ ਆਉਣੀ। ਆ ਜੋ ਕੰਮ ਕਰਨ ਵਾਲਾ ਉਹ ਵੀ ਪੂਰਾ ਨਹੀਂ ਹੋਇਆ ਤੇਰਾ, ਨਾ ਲਾਜ ਵੀ ਗਵਾ ਲਈ, ਜੋ ਕੰਮ ਕਰਨ ਆਇਆ ਸੀ ਉਹ ਵੀ ਤੇਰਾ ਪੂਰਾ ਨਹੀਂ ਹੋਇਆ। ਦੋ ਲੋਕ ਪਰਲੋਕ, ਲੋਕ ਗਏ ਉਹ ਪਰਲੋਕ ਗਵਾਇਓ। ਇੱਥੇ ਕਹਿਤਾ ਲਾਜ ਗਈ ਕਛੂ ਕਾਜ ਸਰਿਓ ਨਹੀਂ।
ਪ੍ਰੇਮ ਬਿਨਾ ਪ੍ਰਭ ਪਾਣ ਨ ਆਏ।
ਪ੍ਰੇਮ ਬਿਨਾ ਪ੍ਰਭ ਹੱਥ ਨਹੀਂ ਆਏ, ਪਾਨ ਹੱਥ ਨੂੰ ਕਹਿੰਦੇ ਨੇ। ਪ੍ਰੇਮ ਦੇ ਬਿਨਾਂ ਨਹੀਂ ਹੱਥ 'ਚ ਆਇਆ ਕੁਛ ਵੀ, ਪ੍ਰਭ ਪਾਨ ਨਾ ਆਏ। ਉਹਦਾ ਹੱਥ ਨਹੀਂ, ਪੱਲਾ ਨਹੀਂ ਫੜ ਹੋਇਆ ਤੇ ਤੇ ਉਹਦਾ ਲੜ ਨਹੀਂ ਹੱਥ 'ਚ ਆਇਆ। ਪ੍ਰੇਮ ਬਿਨਾਂ ਆਪਣੇ ਮੂਲ ਨਾਲ ਨਹੀਂ ਜੁੜ ਸਕਿਆ, ਪ੍ਰੇਮ ਤੇ ਬਿਨਾਂ। ਜਿਹਨੂੰ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰੇਮ ਬਿਨਾਂ ਪ੍ਰਭ ਪਾਨ ਨਾ ਆਇਓ। ਗੱਲ ਉਹੀ ਆ, ਪਲਟ ਕੇ ਗਏ ਲਫ਼ਜ਼ੇ ਹੋਰ ਨੇ।
ਕਾਹੇ ਕੋ ਡਿੰਭ ਕਰੈ ਮਨ ਮੂਰਖ, ਡਿੰਭ ਕਰੈ ਆਪਣੀ ਪਤ ਖਵੈ ਹੈ।
ਡਿੰਮ ਕੀ ਕਰਦੇ ਨੇ, ਅੱਖਾਂ ਦਾ ਮੀਚਦੇ ਨੇ ਨਾ,
ਨੀਚੇ ਨਾਕ ਪਕੜ ਠੱਗਣ।
ਨਾਕ ਪਕੜੇ ਠੱਗਣ ਕੋ ਸੰਸਾਰ, ਉਹ ਡਿੰਮ ਕਹਿੰਦੇ ਨੇ। ਪਖੰਡ ਕਰਨਾ, ਪਖੰਡ ਕਰਕੇ ਦਿਖਾਉਣਾ। ਕਾਹੇ ਕੋ ਡਿੰਬ ਕਰੈ ਮਨ ਮੂਰਖ, ਡਿੰਬ ਕਰੈ ਆਪਣੀ ਪਤ ਖੁਆਇ, ਤੇਰੀ ਆਪਣੀ ਪਤ ਜਾਣੀ ਹੈ।
ਡਿੰਭ
ਇਹ ਸਾਰੇ ਜਿਹੜੇ ਸੰਤ ਨੇ ਡਿੰਬੇ ਕਰਦੇ ਨੇ, ਹੋਰ ਕੀ ਕਰਦੇ? ਇਹ ਭੇਖ ਪਾਉਣਾ ਵੀ ਡਿੰਬ ਕਰਨਾ ਹੀ ਹੈ। ਜਿਹੜਾ ਸਿਰਫ ਸੰਤ ਵਾਲਾ ਭੇਖ ਪਾਉਣਾ ਵੀ ਡਿੰਬ ਕਰਨਾ ਹੀ ਹੈ। ਆ ਜਿਹੜੇ ਕਹਿੰਦੇ ਨੇ ਅਸੀਂ ਇੰਨੇ ਪ੍ਰਾਣੀ ਜੋੜ ਤੇ ਅੰਮ੍ਰਿਤ ਛਕਾ ਤਾ, ਇਹਦੇ ਨਾਲ ਇਹ ਵੀ ਡਿੰਬ ਹੀ ਹੈ। ਡਿੰਬ ਕਰੈ ਆਪਣੀ ਪਤ ਖੁਆਇ ਹੈ। ਇੱਜ਼ਤ ਤਾਂ ਹੀ ਨਹੀਂ ਸੰਤਾਂ ਨੂੰ ਕੌਣ, ਉਹ ਜਵਾਕ ਤਾਂ ਤਵੇ ਲਾਉਂਦੇ ਨੇ ਇਹਨਾਂ ਤੇ, ਇਹਨਾਂ ਦੀ ਇੱਜ਼ਤ ਹੈ ਕੋਈ? ਇਹ ਤਾਂ ਇੰਨਾ ਚੰਗਾ ਹਲੇ ਇੱਟਾਂ ਨਹੀਂ ਮਾਰ। ਹਾਂ, ਜੇ ਬਾਜ਼ਾਰਾਂ 'ਚੋਂ ਫਿਰ ਨਾ ਤੁਰੇ ਨਾ ਇਕੱਲੇ ਨਿਆਣੇ ਇੱਟਾਂ ਮਾਰਨੇ ਨਾ ਤੇ ਕੋਠੇ ਤੇ ਚੜ੍ਹ ਕੇ ਦੇਖ ਲੈਣ ਸਵਾਦ। ਇਹਨਾਂ ਦੇ ਮਗਰ ਐਂ ਲੱਗ ਜਾਣਾ ਜਿਵੇਂ ਉਹ ਕੋਈ ਕਮਲੇ ਦੇ ਮਗਰ ਲੱਗੇ ਹੁੰਦੇ ਨੇ ਜਵਾਕ।
ਸਿਕਿਉਰਿਟੀ ਦੇ ਸਿਰ ਤੇ ਸਰਕਾਰ ਦੀ ਪ੍ਰੋਟੈਕਸ਼ਨ।
ਹਾਂ ਹਾਂ।
ਕਾਹੇ ਕੋ ਲੋਗ ਠੱਗੇ ਠੱਗ ਲੋਗਨ,
ਕਾਹੇ ਕੋ ਲੋਕ ਠੱਗੇ ਠੱਗ ਲੋਗਨ, ਕਿਉਂ ਲੋਕਾਂ ਨੂੰ ਠੱਗ ਰਹੇ ਹੋ?
ਲੋਗ ਗਇਓ
ਕਿਉਂ ਠੱਗੀ, ਕਿਉਂ ਠੱਗੀ ਮਾਰ ਰਹੇ ਹੋ? ਇਹ ਕਹਿ ਕੇ ਅਸੀਂ ਸੰਤ ਹਾਂ। ਇਹ ਅੱਜ ਵੀ ਤਾਂ ਉਹੀ ਕਰ ਰਹੇ ਨੇ, ਠੱਗੀ ਮਾਰ ਰਹੇ। ਇਹਦਾ ਦਸਮ ਗ੍ਰੰਥ ਨੂੰ ਮੰਨਦੇ ਨੇ, ਇਹ ਤਾਂ ਸ਼ਰਮ ਕਰ ਲੈਣਗੇ ਮਾੜੀ ਮੋਟੀ। ਪਰ ਇਹਨਾਂ ਨੇ ਲੋਈ ਲਾਤੀ ਨਾ, ਲੋਈ ਵਾਲਿਆਂ ਨੂੰ ਸ਼ਰਮ ਹੁੰਦੀ ਸੀ। ਪਹਿਲਾਂ ਸਾਧੂਆਂ ਕੋਲ ਲੋਈ ਹੁੰਦੀ ਸੀ, ਇਹ ਲੋਈ ਲੈਂਦੇ ਨਹੀਂ ਹੁਣ। ਇਹਨਾਂ ਨੇ ਲਾਤੀ ਲੋਈ, ਫਿਰ ਕੀ ਕਰੂ ਕੋਈ ਹੁਣ? ਜਿਹਨੇ ਕਹਿੰਦਾ ਲਾਤੀ ਲੋਈ, ਉਹਨੂੰ ਕੀ ਕਰੂ ਕੋਈ? ਇਹਨਾਂ ਨੂੰ ਕੋਈ ਨਹੀਂ, ਉਹਨਾਂ ਨੇ ਲੋਈ ਲਾਹੀ ਹੋਈ ਹੈ।
ਲੋ ਲੋਗ ਗਇਓ ਪਰਲੋਗ ਗਵੈ ਹੈ।
ਲੋਕ ਗਏ, ਉਹ ਆ ਲੋਕ ਤਾਂ ਚਲਿਆ ਗਿਆ, ਇੱਥੇ ਤਾਂ ਇਹਨਾਂ ਦੀ ਤੁਹਾਡੀ ਦੀ ਇੱਜ਼ਤ ਹੈ ਨਹੀਂ। ਇਹ ਮਤ ਸੋਚਣ ਵੀ ਸਾਡੇ ਇੱਜ਼ਤ ਹੈ ਲੋਕਾਂ ਦੇ ਮਨਾਂ 'ਚ, ਬੇਵਕੂਫਾਂ ਦੇ ਮਨਾਂ 'ਚ ਹੋ ਸਕਦੀ ਹੈ ਇਹਨਾਂ ਦੀ ਇੱਜ਼ਤ। ਉਹ ਜੱਟ ਨੇ ਜਿਹੜੇ ਜਿਹੜੇ ਮਹਾਲੋਭੀ ਆਦਮੀ ਨੇ ਨਾ, ਮਹਾਲੋਭੀ ਅੰਨੇ ਮੂਰਖ ਅੰਧਘੋਰ, ਉਹਨਾਂ ਦੇ ਮਨ 'ਚ ਇਹਨਾਂ ਦੀ ਇੱਜ਼ਤ ਹੋ ਸਕਦੀ ਹੈ। ਆਮ ਪਬਲਿਕ ਦੇ ਮਨ 'ਚ ਕੋਈ ਇੱਜ਼ਤ ਨਹੀਂ ਉਹਨਾਂ ਦੀ। ਬਹੁਤ ਸਿਆਣਿਆਂ ਦੇ ਮਨ 'ਚ ਤਾਂ ਬਿਲਕੁਲ ਨਹੀਂ ਹੈ। ਉਹ ਜਿਹੜੀ ਇੱਜ਼ਤ ਇਹਨਾਂ ਦੀ ਮਿਨਿਸਟਰ ਕਰਦੇ ਨੇ, ਉਹ ਦਿਖਾਵੇ ਦੀ ਕਰਦੇ ਨੇ, ਵੋਟਾਂ ਲੈਣੀ ਹੁੰਦੀ ਇਹਨਾਂ ਤੇ। ਉਹ ਆਪਣੇ ਉਹ ਇੱਜ਼ਤ ਉੱਜ਼ਤ ਇਹ ਵੀ ਜਾਣਦੇ ਨੇ, ਇਹ ਵੀ ਜਾਣਦੇ ਨੇ ਵੀ ਸਾਡੀ ਕਿਉਂ ਕਰਦੇ ਨੇ, ਜਿਹੜੇ ਕਰਨ ਵਾਲੇ ਵੀ ਜਾਣਦੇ ਨੇ। ਉਹਦਾ ਦੋਏ ਚੋਰ ਨੇ। ਉਹ ਐ ਨਾ, ਉਹ ਚੋਰ ਨੂੰ ਮਿਨਿਸਟਰ ਨੂੰ ਕਹਿੰਦੇ ਨੇ ਇਹ ਗੁਰਮੁਖ ਹੈ, ਉਹ ਮਿਨਿਸਟਰ ਕਹਿੰਦੇ ਮਹਾਂਪੁਰਖ ਹੈ। ਉਹ ਤਾਂ ਦੋਏ ਰਲੇ ਹੋਏ ਨੇ, ਉਹਦੀ ਵਡਿਆਈ ਕਰਦਾ, ਉਹਦੀ ਕਰਦਾ। ਪਬਲਿਕ ਨਾ ਸਿਆਸਤਦਾਨਾਂ ਨੂੰ ਚੰਗਾ ਸਮਝਦੀ ਹੈ, ਨਾ ਨਾ ਸੰਤਾਂ ਨੂੰ ਚੰਗਾ ਸਮਝਦੀ ਹੈ, ਦੋਹਾਂ ਨੂੰ ਨਹੀਂ ਸਮਝਦੀ ਪਬਲਿਕ ਤਾਂ ਚੰਗਾ। ਹਾਂਜੀ।
ਦੀਨ ਦਿਆਲ ਕੀ ਠੌਰ ਜਹਾਂ, ਤਿਹ ਠੌਰ ਬਿਖੈ ਤੋਹਿ ਠੌਰ ਨ ਹੈ।
ਦੀਨ ਦਿਆਲ ਕੀ ਠੌਰ ਵਿਖੈ, ਇੱਕ ਸੰਤ ਜਿਹੜੇ ਹੁੰਦੇ ਨੇ ਉਹਨਾਂ ਦਾ ਜਿਹੜਾ ਹੈ ਟਿਕਾਣਾ ਕਿੱਥੇ ਹੈ?
ਠੌਰ ਜਹਾਂ,
ਜਿੱਥੇ ਦੀਨ ਦਿਆਲ ਦਾ ਘਰ ਹੈ ਉੱਥੇ ਪਹੁੰਚਣਾ ਉਹਨਾਂ ਨੇ।
ਦੀਨ ਦਿਆਲ ਕੀ ਠੌਰ ਜਹਾਂ।
ਜੇ ਤੁਸੀਂ ਦੀਨ ਦਿਆਲ ਦੇ ਘਰ ਤੱਕ ਦਾ ਸਫ਼ਰ ਨਹੀਂ ਤੈਅ ਕਰਨਾ, ਉੱਥੇ ਜਾਣ ਦੀ ਤੁਹਾਡੀ ਇੱਛਾ ਨਹੀਂ, ਸੰਤ ਹੀ ਤੀਮ ਰਾਉਣ ਨੂੰ ਬਣੇ ਹੋ, ਫਿਰ ਕਿਉਂ ਬਣੇ ਹੋ? ਸੰਸਾਰ ਤਿਆਗਿਆ, ਕਿਉਂ ਤਿਆਗਿਆ ਤੁਸੀਂ? ਸੰਸਾਰ ਨਾਲੋਂ ਵੱਖਰੇ ਕਿਉਂ ਹੋਏ? ਕਿਉਂ ਦੀਨ ਦਿਆਲ ਦੇ ਘਰ ਜਾਣਾ ਤੁਸੀਂ?
ਦੀਨ ਦਿਆਲ ਕੀ ਠੌਰ ਠਿਕਾਣਾ, ਜਿੱਥੇ ਦੀਨ ਦਿਆਲ ਰਹਿੰਦਾ ਹੈ ਸੱਚਖੰਡ ਵਸੇ ਨਿਰੰਕਾਰ, ਉੱਥੇ ਦਾ ਤੁਹਾਡਾ ਟਾਰਗੇਟ ਪਹੁੰਚਣ ਦਾ।
ਠੌਰ ਜਹਾਂ
ਜੇ ਤੁਸੀਂ ਉੱਥੇ ਨਹੀਂ ਗਏ,
ਤਿਹ ਠੌਰ ਬਿਖੈ ਤੋਹਿ ਠੌਰ ਨ ਹੈ।
ਉੱਥੇ ਤੁਹਾਡੇ ਵਾਸਤੇ ਕੋਈ ਠਿਕਾਣਾ ਨਹੀਂ ਹੈ। ਭੇਖ ਦਿਖਾਇਓ ਜਗਤ ਕੋ, ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ। ਅੰਤਕਾਲ ਬੜਾ ਔਖਾ ਹੋ ਇਹਨਾਂ ਦਾ, ਬਹੁਤ ਮੁਸ਼ਕਲ ਹੋ ਜੂ ਵੀ ਅਸੀਂ ਠੱਗੀਆਂ ਸਾਹਿਬ ਆ ਜਾਣਗੀਆਂ ਨੇ ਨਕਸ਼ਾ ਪੂਰੇ, ਫਿਰ ਅਸੀਂ ਇਹ ਕੰਮ ਮਾੜੇ ਕੀਤੇ। ਅੰਤਕਾਲ ਕਾਤੀ ਕੱਢਿਓ ਬਾਸ ਨਰਕ ਮੋਲੀ, ਉਲਟੇ ਪਾਸੇ ਬਸ ਹੈ ਸੰਸਾਰ 'ਚ ਵੀ ਨਹੀਂ, ਨਰਕ ਦਾ ਵਾਸ ਹੋ ਜਾਣਾ, ਥੱਲੇ ਦੀ ਅਵਸਥਾ ਸਭ ਤੋਂ। ਹਾਂਜੀ
ਚੇਤ ਰੇ ਚੇਤ ਅਚੇਤ ਮਹਾ ਜੜ ਭੇਖ ਕੇ ਕੀਨੇ ਅਲੇਖ ਨ ਪੈ ਹੈ।
ਹਾਂ, ਚੇਤ ਰੇ ਚੇਤ ਅਚੇਤ ਮਹਾ ਜੜ, ਇਹ ਜੜ ਨੇ ਸਾਰੇ, ਜੜ ਬੁੱਧੀ ਹੈ ਇਹਨਾਂ ਦੀ ਸਾਰਿਆਂ ਦੀ, ਮਹਾ ਜੜ ਬੁੱਧੀ ਹੈ ਸਾਰੇ ਸੰਤਾਂ ਦੀ, ਜਿੰਨੇ ਮਾਲਾ ਫੇਰਦੇ ਨੇ।
ਮਹਾ ਜੜ
ਕਿਉਂ ਨਹੀਂ ਤਾਂ ਮਾਲਾ ਛੁੱਟ ਜਾਵੇ। ਪ੍ਰਾਪਤੀ ਦੱਸਣ ਵਾਲਾ ਜੋ ਕਿਸੇ ਨੂੰ ਕੀ ਹੋਈ ਅੱਜ ਤੱਕ, ਤੇ ਪ੍ਰਾਪਤੀ ਨਹੀਂ ਹੋਈ, ਤੁਸੀਂ ਵੀ ਫੇਰੀ ਜਾਂਦੇ ਹੋ, ਮਹਾ ਜੜ ਹੋ, ਫਿਰ ਤੁਸੀਂ ਹੋਰ ਕੀ ਹੋ।
ਭੇਖ ਕੇ ਕੀਨੇ ਅਲੇਖ ਨ ਪੈ ਹੈ।
ਭੇਖ ਕੇ ਕੀਨੇ ਅਲੇਖ ਨਾ ਪਾਇਆ ਹੈ, ਸਿਰਫ ਭੇਖ ਬਣਾਉਣ ਬਣਾਉਣ ਕਰਕੇ ਹੀ ਅਲੇਖ ਹੈ ਜਿਹੜਾ ਲੇਖੇ ਤੋਂ ਪਰੇ ਹੈ। ਅਲੇਖ ਕੌਣ ਹੈ? ਜਿਹੜਾ ਲੇਖਾ ਨਹੀਂ ਲਿਖਦਾ, ਜਿਹੜਾ ਬੋਲਣ ਨਹੀਂ ਜਾਣਦਾ, ਜਿਹੜਾ ਜਿਹੜਾ ਬੁਲਾਇਆ ਬੋਲਦਾ ਔਰ ਚਲਾਇਆ ਚੱਲਦਾ। ਜਿਉਂ ਤੂੰ ਚਲਾਏ ਤਿਵੇਂ ਚੱਲਣਾ ਸੁਆਮੀ, ਉਹ ਅਲੇਖ ਹੈ।
ਤੈਨੂੰ ਚੱਲਣਾ ਸਭ ਉਹ ਲੇਖ।
ਚਲਾਇਆ ਚੱਲਦਾ, ਬੁਲਾਇਆ ਬੋਲਦਾ, ਉਹ ਅਲੇਖ ਹੈ। ਅਲੇਖ ਦੀ ਅਵਸਥਾ ਨਹੀਂ ਪ੍ਰਾਪਤ ਹੋ ਸਕਦੀ ਸਿਰਫ ਭੇਖ ਬਣਾਉਣ ਨਾਲ। ਜੜ ਨੂੰ ਕਿਹਾ ਕਿ ਤੂੰ ਭੇਖ ਤਾਂ ਬਣਾ ਲਿਆ, ਕੰਮ ਕੀ ਕਰਦਾ? ਸਿਰਫ ਭੇਖ ਨਾਲ ਜੇ ਤੂੰ ਕਹੇ ਮੈਂ ਦੀਨ ਦਿਆਲ ਦੇ ਘਰ ਪਹੁੰਚ ਜੂਗਾ, ਇਹ ਤੇਰਾ ਬਹੁਤ ਬੜਾ ਬਹੁਤ ਬੜਾ ਮੂਰਖ ਹੈ ਤੂੰ। ਫਿਰ ਮੂਰਖਾਂ ਦਾ ਵੀ ਮੂਰਖ ਹੈ ਬਿਲਕੁਲ, ਇਹ ਜੱਟ ਹੈ ਤੂੰ ਵੀ ਭੇਖ ਨਾਲੇ ਤੈਨੂੰ ਕੁਝ ਪ੍ਰਾਪਤੀ ਹੋ ਜੂ। ਭੇਖ ਨਾਲ ਦਾ ਧੋਖਾ ਦੇ ਸਕਦਾ ਤੂੰ, ਸਿਪਾਹੀ ਡੁਪਲੀਕੇਟ ਸਿਪਾਹੀ ਬਣ ਕੇ ਧੋਖਾ ਦੇ ਸਕਦਾ ਲੋਕਾਂ ਨੂੰ, ਪਰ ਸਰਕਾਰ ਦਾ ਤਾਂ ਮੁਲਜ਼ਮ ਹੈ ਉਹ। ਜਿੱਦਣ ਫੜਿਆ ਗਿਆ ਸਰਕਾਰ ਦਾ ਤਾਂ ਮੁਲਜ਼ਮ ਹੈ। ਦੁਨੀਆ ਨੂੰ ਧੋਖਾ ਦੇ ਤਾ ਉਹਨੇ ਭੇਖ ਬਣਾ ਕੇ ਜ਼ਰੂਰ, ਪਰ ਜਿੱਥੇ ਗਵਰਨਮੈਂਟ ਦੀ ਗੱਲ ਉਹਦਾ ਤਾਂ ਮੁਲਜ਼ਮ, ਸਾਰੇ ਮੁਲਜ਼ਮ ਨੇ।